ਪੰਜਾਬੀਓ ਅੱਜ ਜਿਹਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਪੰਜਾਬ ਦੇ ਲੋਕਾਂ ਨਾਲ ਧੋਖਾ ਮਾਇਆ ਅੱਜ ਉਸ ਬੰਦੇ ਦੀ ਹਾਰ ਹੋ ਗਈ ਅਰਵਿੰਦ ਕੇਜਰੀ ਆਲ ਹਾਰ ਗਿਆ ਸਾਨੂੰ ਬੀਜੇਪੀ ਜਿੱਤਣ ਦੀ ਜਮਾ ਖੁਸ਼ੀ ਨਹੀਂ ਇੱਕ ਪੈਸੇ ਦਾ ਖੁਸ਼ੀ ਨਹੀਂ ਵੀ ਹਾਂ ਬੀਜੇਪੀ ਜਿੱਤ ਗਈ ਸਾਨੂੰ ਕੋਈ ਮਤਲਬ ਨਹੀਂ ਸਾਡੇ ਲਈ ਬੀਜੇਪੀ ਵਿਰੋਧ ਚ ਖੜੇ ਅਸੀਂ ਉਹਦੇ ਵੀ ਕਿਉਂਕਿ ਉਹ ਵੀ ਨਾ ਸਿੱਖਾਂ ਦੀ ਨਾ ਪੰਜਾਬ ਦੀ ਕਦੇ ਨਹੀਂ ਹੋਈ ਪਰ ਜਿਹੜੇ ਬੰਦੇ ਨੇ ਪੰਜਾਬੀਆਂ ਦੇ ਸੁਪਨੇ ਮਾਰੇ ਜਿਹੜੇ ਬੰਦੇ ਨੇ ਪੰਜਾਬੀਆਂ ਦੇ ਸੁਪਣਿਆਂ ਦਾ ਕਤਲ ਕੀਤਾ ਅੱਜ ਉਹ ਹਾਰ ਗਿਆ ਕਿੰਨੇ ਫੇਸਬੁਕ ਜਿਹੜੇ ਨੌਜਵਾਨ ਬੋਲਦੇ ਸੀ ਇਹਨਾਂ ਨੇ ਫੇਸਬੁਕਾਂ ਤੋਂ ਪੇਜ ਬੰਦ ਕਰਤੇ ਅੱਜ ਖੁਸ਼ੀ ਦੀ ਗੱਲ ਹੈ ਇਹ ਗੱਲ ਹੈ ਕਿ ਤੁਹਾਨੂੰ ਲੋਕਾਂ ਨੇ ਸਭ ਸਿਖਾਤਾ ਮੁਗਲ ਆਏ ਗੋਰੇ ਅੰਗਰੇਜ਼ ਆਏ ਅਬਦਾਲੀ ਆਇਆ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਪੰਜਾਬ ਨੂੰ ਲੁੱਟਖਸਟ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਦਾ ਹਸ਼ਰ ਕੀ ਹੋਇਆ ਇਦਾਂ ਹੀ ਪੰਜਾਬ ਦੇ ਵਿੱਚੋਂ 100-100 ਕਰੋੜ ਦੀਆਂ ਇਦਾਂ ਦਿੱਲੀ ਲੱਗਦੇ ਰਹੀਆਂ ਕਈ-ਕਈ ਸੌ ਕਰੋੜ ਰੁਪਈਆ ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕਾਂ ਦਾ ਟੈਕਸ ਦਿੱਲੀ ਦੇ ਵਿੱਚ ਜਾ ਕੇ ਬੋਟਾਂ ਲਈ ਵਰਤਿਆ ਗਿਆ ਪਰ ਅੱਜ ਜਿਵੇਂ ਅਬਦਾਲੀ ਮੁੱਦੇ ਮੁੱਢ ਗਿਆ ਜਿਵੇਂ ਮੁਗਲ ਗਏ ਜਿਵੇਂ ਗੋਰੇ ਅੰਗਰੇਜ਼ ਭਜਾਏ ਅੱਜ ਉਵੇਂ ਹੀ ਜਿਹੜੇ ਬੰਦੇ ਨੇ ਪੰਜਾਬ ਨਾਲ ਪੰਜਾਬੀਆਂ ਨਾਲ ਲੁੱਟਖਸਤ ਕੀਤੀ ਅਸੀਂ ਉਹ ਭਜਾਤਾ ਹੁਣ ਮਾਨ ਸਾਹਿਬ ਤੁਹਾਡੇ ਸਿਰ ਦੇ ਉੱਪਰੋਂ ਲੈ ਗਿਆ ਡਰ ਕਿਉਂਕਿ ਜਿਹੜਾ ਐ ਦਬਾਉਂਦਾ ਸੀ ਪੰਜਾਬ ਨੂੰ ਉਹ ਹਰ ਗਿਆ ਹੁਣ ਤੁਸੀਂ ਆਜ਼ਾਦ ਹੋ ਹੈਗਾ ਸਮਾਂ ਅਜੇ ਸਾਲ ਦੂਰ ਸਾਲ ਦਾ ਪੰਜਾਬੀਆਂ ਤੋਂ ਮਾਫੀ ਮੰਗ ਕੇ ਦੁਬਾਰਾ ਪੰਜਾਬ ਦੇ ਕੰਮ ਕਰਨ ਲੱਗ ਜਾਓ ਸਾਡਾ ਪੈਸਾ ਸਾਡੇ ਲੋਕਾਂ ਦਾ ਹੋ ਜਵੇ ਇੱਕ ਬਿੱਲ ਲਿਆਓ ਸਵੇਰੇ ਹੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਬਈ ਪੰਜਾਬ ਦੇ ਵਿੱਚ 90% ਨੌਕਰੀਆਂ ਪੰਜਾਬੀਆਂ ਜਿਨ੍ਹਾਂ ਡੋਮਿਸਾਈਲ ਪੰਜਾਬੀ ਆ ਕੋਈ ਬਾਹਰਲੇ ਰਾਜਾਂ ਤੋਂ ਆ ਕੇ ਪੰਜਾਬ ਚ ਜ਼ਮੀਨ ਨਹੀਂ ਖਰੀਦ ਸਕੂਗਾ ਹਨਾ ਰਿਸ਼ਵਤ ਸਾਰਾ ਕੁਝ ਬੰਦ ਕਰਾਓ ਕਿਉਂਕਿ ਬੁਰਾ ਹਾਲ ਹੋਇਆ ਪਿਆ ਪੰਜਾਬ ਦੇ ਵਿੱਚ ਯਾਰ ਸਾਨੂੰ ਕੋਈ ਭਾਜਪਾ ਦੀ ਜਿੱਤਣ ਦੀ ਖੁਸ਼ੀ ਨਹੀਂ ਮੈਂ ਫਿਰ ਕਹਿ ਦਵਾਂ ਪਰ ਇਹ ਗੱਲ ਦਾ ਚੋਅ ਹੈ ਬੀ ਜੀ ਨੇ ਪੰਜਾਬ ਨਾਲ ਧਰੋ ਕਮਾਇਆ ਸੀ ਉਹ ਹਰ ਗਿਆ ਕਿੱਡੇ-ਕੱਡੇ ਝੂਠੇ ਵਾਅਦੇ ਕੀਤੇ ਹਨਾ ਕੂਚੀਆਂ ਫੇਰ ਕੇ ਤੁਸੀਂ ਬਣਾਤੇ ਅਖੇ ਜੀ ਇਹਨੂੰ ਅਸੀਂ ਮਾਡਲ ਦਿੱਤਾ ਹੈ ਦਿੱਲੀ ਮਾਡਲ ਹਸਤਾਲੇ ਜਿਹੜੇ ਬਣਾਤੇ ਮੋਟਰਾਂ ਦੇ ਕੋਠਾ ਜਿੱਡੇ ਵੀ ਲਓ ਜੀ ਇਹ ਅਸੀਂ ਦਿੱਲੀ ਮਾਡਲ ਕਲੀਨਿਕ ਹੈ ਸਿੱਖਿਆ ਕ੍ਰਾਂਤੀ ਲਿਆਵਾਂਗੇ ਪੰਜਾਬ 'ਚ ਕਿੱਥੇ ਗਈ ਸਿੱਖਿਆ ਕ੍ਰਾਂਤੀ ਬਈ ਤੁਹਾਡੀ ਦਿੱਲੀ ਮਾਡਲ ਦਿੱਲੀਓ ਤੁਸੀਂ ਹਰ ਗਏ ਮੁੱਖ ਮੰਤਰੀ ਅਰਵਿੰਦ ਕੇਰਿਆਲ ਹਰ ਗਿਆ ਉਹ ਐਦੂ ਮਾੜੀ ਕੀ ਹੋ ਜੂਗੀ ਹਜੇ ਵੀ ਸਮਝ ਲਓ ਪੰਜਾਬੀਆਂ ਨਾਲ ਧਰੋ ਕਮਾਇਆ ਰਾਸ ਨਹੀਂ ਆਉਂਦਾ ਅੱਜ ਉਹ ਬਾਦਲ ਕਿੱਥੇ ਨੇ ਕੈਪਟਨ ਕਿੱਥੇ ਐ ਤੇ ਆ ਸਾਲ ਦੂਰ ਰਹਿ ਗਿਆ ਉਦੋਂ ਬਾਅਦ ਆ ਗਈਆਂ ਵੋਟਾਂ ਐਂ ਮੰਜੀ ਸਾਫ ਹੋ ਜਾਣੀ ਆ ਬਾਈ ਪੰਜਾਬ ਦੇ ਨਾਲ ਖੜਜੋ ਪੰਜਾਬੀਆਂ ਨਾਲ ਖੜਜੋ ਤੇ ਪੰਜਾਬੀਓ ਨੇ ਕਿਸਨੇ ਆ ਅਸੀਂ ਮੇਰੇ ਅਰگە ਖਾਸ ਤੌਰ ਤੇ ਜਦੋਂ ਵੀ ਕਿਸੇ ਪਾਰਟੀ ਦੀ ਸਰਕਾਰ ਹੁੰਦੀ ਐ ਅਸੀਂ ਤਾਂ ਦੂਜੇ ਦਿਨ ਆਪੋਜੀਸ਼ਨ 'ਚ ਆ ਜੰਨੇ ਆ ਵੀ ਆਹ ਕੰਮ ਨਹੀਂ ਹੋਇਆ ਆਹ ਨਹੀਂ ਹੋਇਆ ਸੋ ਅਸੀਂ ਬਾਦਲਾਂ ਵੇਲੇ ਵੀ ਬੋਲੇ ਕੈਪਟਨਾਂ ਵੇਲੇ ਵੀ ਬੋਲੇ ਅੱਜ ਵੀ ਬੋਲ ਰਹੇ ਹਾਂ ਤੁਸੀਂ ਸਾਡੇ ਪੇਜ ਬੰਦ ਕਰਾਤੇ ਸੰਗੀਆਂ ਕੁੱਟੀਆਂ ਕੁਝ ਨਹੀਂ ਹੁੰਦਾ ਨਾ ਡਰੇ ਸੀ ਨਾ ਡਰੇ ਹਾਂ ਨਾ ਦਬਾਂਗੇ ਡਟ ਕੇ ਬੋਲਦੇ ਆਂ ਡਟ ਕੇ ਬੋਲਦੇ ਰਹਿਾਂਗੇ ਅੱਜ ਇੱਕ ਅਜਿਹੇ ਸ਼ਾਸਕ ਦੀ ਹਾਰ ਹੋਈ ਹੈ ਜਿਹਨੂੰ ਐ ਲੱਗਦਾ ਸੀ ਮੈਂ ਹੀ ਸਾਰਾ ਕੁਝ ਹਾਂ ਮੇਰੇ ਨਾਲ ਹੀ ਦੁਨੀਆ ਚੱਲ ਰਹੀ ਹੈ ਪਰ ਅੱਜ ਪੰਜਾਬੀਆਂ ਨਾਲ ਧਰੋਕ ਮਾਇਆ ਰਾਸ ਤੁਹਾਨੂੰ ਨਹੀਂ ਆਉਣਾ ਸੀ ਤੇ ਨਾ ਹੀ ਕਦੇ ਕਿਸੇ ਨੂੰ ਆਇਆ ਅੱਜ ਪੰਜਾਬੀਆਂ ਕਰਕੇ ਪੰਜਾਬ ਕਰਕੇ ਤੁਸੀਂ ਦਿੱਲੀ ਹਾਰ ਗਏ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਪੰਜਾਬ ਲਈ ਕਿਉਂਕਿ ਕੋਈ ਵੀ ਪੰਜਾਬ ਦਾ ਨਹੀਂ ਹੈ ਇਸ ਲਈ ਪੰਜਾਬ ਦੇ ਨਾਲ ਖੜਜੋ ਪੰਜਾਬ ਦੇ ਨਾਲ ਡਟਜੋ ਤਾਂ ਜੋ ਲੋਕ ਤੁਹਾਡੇ ਨਾਲ ਦਿੱਲੀ ਵਾਲੀ ਨਾ ਕਰੇ